ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਹਿੰਦੇ ਕਿ ਇਨਸਾਨ ਜਿਹੜਾ ਹੈ ਨਾ, ਉਹ ਉਹੀ ਬਣ ਜਾਂਦਾ ਹੈ ਜੋ ਆਪਣੇ ਅੰਦਰ ਸੋਚਦਾ ਹੈ। ਬਾਬਾ ਜੀ, ਜ਼ਰਾ ਗੌਰ ਕਰਨਾ। ਜਿਵੇਂ ਕਹਿੰਦੇ ਕਿ ਬੀਜ ਵਿੱਚ ਪੂਰਾ ਰੁੱਖ ਲੁਕਿਆ ਹੋਇਆ ਹੁੰਦਾ ਹੈ ਨਾ, ਇਦਾਂ ਹੀ ਇਨਸਾਨ ਦੇ ਵਿਚਾਰਾਂ ਵਿੱਚ ਉਸ ਦਾ ਭਵਿੱਖ ਜਿਹੜਾ ਉਹ ਲੁਕਿਆ ਹੋਇਆ ਹੁੰਦਾ ਹੈ। ਜੇ ਤੁਹਾਡੇ ਅੰਦਰ ਡਰ ਹੈ ਤਾਂ ਤੁਸੀਂ ਡਰ ਹੀ ਬਣ ਜਾਓਗੇ। ਬਾਬਾ ਜੀ, ਜ਼ਰਾ ਗੌਰ ਕਰਨਾ। ਜੇ ਤੁਹਾਡੇ ਅੰਦਰ ਡਰ ਹੈ ਤਾਂ ਤੁਸੀਂ ਡਰ ਹੀ ਬਣ ਜਾਓ, ਤੇ ਜੇ ਤੁਹਾਡੇ ਅੰਦਰ ਸ਼ੱਕ ਹੈ ਤਾਂ ਤੁਹਾਡਾ ਜਿਹੜਾ ਜੀਵਨ ਹੈ, ਤੁਹਾਡੀ ਜਿਹੜੀ ਜ਼ਿੰਦਗੀ ਹੈ, ਉਹ ਸ਼ੱਕ ਹੀ ਬਣ ਜਾਵੇਗਾ। ਪਰ ਜੇ ਇਹ ਫਕੀਰ ਲੋਕ ਕਹਿੰਦੇ ਕਿ ਤੁਹਾਡੇ ਅੰਦਰ ਪ੍ਰੇਮ ਹੈ, ਰੋਸ਼ਨੀ ਹੈ, ਯਕੀਨ ਹੈ, ਤਾਂ ਤੁਸੀਂ ਪ੍ਰੇਮ ਹੀ ਬਣ ਜਾਓਗੇ, ਨੂਰ ਹੀ ਬਣ ਜਾਓਗੇ। ਬਾਬਾ ਜੀ, ਜ਼ਰਾ ਗੌਰ ਕਰਨਾ। ਲੋਕ ਅਕਸਰ ਸਮਝਦੇ ਨੇ ਕਿ ਕਿਸਮਤ ਅਸਮਾਨੋਂ ਆਉਂਦੀ ਹੈ, ਤੇ ਫੇਰ ਫਕੀਰਾਂ ਨੇ ਇਹ ਕਿਉਂ ਕਹਿਣਾ ਕਿ ਜੋ ਕਰਮ ਹੈ ਉਹੀ ਧਰਮ ਹੈ? ਜ਼ਰਾ ਗੌਰ ਕਰਨਾ। ਲੋਕ ਅਕਸਰ ਇਹ ਸਮਝਦੇ ਨੇ ਕਿ ਕਿਸਮਤ ਅਸਮਾਨੋਂ ਆਉਂਦੀ ਹੈ, ਪਰਮਾਤਮਾ ਕਿਸੇ ਨੂੰ ਜਿੱਤ ਦਿੰਦਾ ਹੈ ਤੇ ਕਿਸੇ ਨੂੰ ਹਾਰ। ਪਰ ਕਹਿੰਦੇ ਨਹੀਂ, ਕਿਸਮਤ ਕੋਈ ਬਾਹਰੋਂ ਆਉਣ ਵਾਲੀ ਚੀਜ਼ ਨਹੀਂ ਹੈ, ਕਿਸਮਤ ਤਾਂ ਤੁਹਾਡੇ ਆਪਣੇ ਅੰਦਰੋਂ ਜੰਮਦੀ ਹੈ ਬਾਬਾ ਜੀ। ਜਿਵੇਂ ਸ਼ੀਸ਼ੇ ਵਿੱਚ ਤੁਹਾਡਾ ਚਿਹਰਾ ਦਿਖਦਾ ਹੈ, ਇਸੇ ਹੀ ਤਰ੍ਹਾਂ ਤੁਹਾਡੇ ਵਿਚਾਰ ਤੁਹਾਡੀ ਹਕੀਕਤ ਬਣ ਕੇ ਸਾਹਮਣੇ ਆਉਂਦੇ ਨੇ ਬਾਬਾ ਜੀ। ਜੇ ਬੱਚਾ ਬਚਪਨ ਤੋਂ ਇਹ ਸੁਣਦਾ ਹੈ ਕਿ ਤੂੰ ਕੁਝ ਨਹੀਂ ਕਰ ਸਕਦਾ, ਤੂੰ ਨਿਕੰਮਾ ਹੈ, ਕਈ ਵਾਰੀ ਮਾਂ ਪਿਓ ਕਹਿੰਦੇ ਨਾ ਨਿਆਣੇ ਨੂੰ, ਤੂੰ ਕੁਝ ਨਹੀਂ ਕਰ ਸਕਦਾ, ਤੂੰ ਤਾਂ ਨਿਕੰਮਾ ਹੋ, ਇਹਨਾਂ ਦੇ ਵੱਸ ਦੀ ਗੱਲ ਹੀ ਨਹੀਂ। ਉਹ ਸਾਰੀ ਜ਼ਿੰਦਗੀ ਇਹ ਬੋਲਦੇ ਰਹਿੰਦੇ। ਹੁਣ ਜੇ ਤਾਂ ਉਹ ਸਮੇਂ ਦੇ ਨਾਲ ਦੂਰ ਚਲ ਗਿਆ ਉਹਨਾਂ ਤੋਂ, ਤਾਂ ਤਾਂ ਕੁਝ ਹਾਸਲ ਕਰ ਲਊਗਾ, ਨਹੀਂ ਫਿਰ ਜਦੋਂ ਸਮਾਂ ਬੀਤ ਜਾਂਦਾ, ਫਿਰ ਜਾ ਕੇ ਉਹ ਯਾਦ ਆਉਂਦੀਆਂ ਕਿ ਜੋ ਬੋਲੀਆਂ ਸੀ ਭਾਈ ਉਹ ਸਾਹਮਣੇ ਆ ਗਈਆਂ। ਤਾਂ ਹੌਲੀ ਹੌਲੀ ਕੀ ਹੁੰਦਾ ਹੈ, ਜਦੋਂ ਉਹ ਕਹਿੰਦੇ ਕਿ ਤੂੰ ਕੁਛ ਨਹੀਂ ਕਰ ਸਕਦਾ, ਤੂੰ ਨਿਕੰਮਾ, ਤਾਂ ਹੌਲੀ ਹੌਲੀ ਉਹ ਸੱਚਮੁੱਚ ਉਹੀ ਬਣ ਜਾਂਦਾ ਬਾਬਾ ਜੀ। ਪਰ ਉਹੀ ਬੱਚਾ ਜੇ ਇਹ ਸੁਣੇ ਕਿ ਤੇਰੇ ਅੰਦਰ ਬੇਅੰਤ ਸਮਰੱਥਾ ਹੈ, ਤੂੰ ਸਭ ਕੁਝ ਕਰ ਸਕਦਾ, ਤਾਂ ਉਸ ਦੀ ਚਾਲ ਨਿਰਾਲੀ ਹੋ ਜਾਂਦੀ ਹੈ ਬਾਬਾ ਜੀ, ਉਹਦੀ ਚਾਲ ਹੀ ਬਦਲ ਜਾਂਦੀ ਹੈ, ਉਹਦਾ ਹੌਸਲਾ ਬਦਲ ਜਾਂਦਾ। ਇਸੇ ਲਈ ਤਾਂ ਕਹਿੰਦੇ ਆ ਕਿ ਭਾਈ ਨਾਲ ਭਾਵੇਂ ਇੱਕ ਹੋਵੇ ਚਾਹੇ ਦੋ ਹੋਵੇ, ਪਰ ਸਿਆਣਾ ਹੋਵੇ, ਚੰਗੀ ਗੱਲ ਕਰਨ ਵਾਲਾ ਹੋਵੇ। ਤਾਂ ਹੀ ਤਾਂ ਲੋਕ ਸੰਤਾਂ, ਗੁਰੂਆਂ, ਰਹਿਬਰਾਂ ਦੀ ਜਿਹੜੀ ਹੈ ਸੋਹਬਤ ਕਰਨਾ ਚਾਹੁੰਦੇ, ਕਿਉਂਕਿ ਉੱਥੇ ਜਾ ਕੇ ਉਹ ਉਸ ਪੋਜ਼ੀਟਿਵ ਐਨਰਜੀ ਨਾਲ ਜੁੜਦੇ ਆ ਜਿਹਨੂੰ ਰੱਬ ਕਹਿੰਦੇ ਆ ਬਾਬਾ ਜੀ। ਉਹ ਜਿਹੜੀ ਪੋਜ਼ਿਟਿਵ ਸਕਾਰਾਤਮਕ ਊਰਜਾ ਹੈ, ਉਹਦੇ ਨਾਲ ਇਨਸਾਨ ਜੁੜਦਾ ਹੈ, ਉਹਦੇ ਨਾਲ ਜੁੜਦੇ ਹੈ। ਜਦੋਂ ਉਹ ਕਹਿੰਦੇ ਵੀ ਚਿੰਤਾ ਨਹੀਂ ਕਰਨੀ, ਦਾਤਾ ਮਿਹਰ ਕਰੇ, ਦਾਤਾ ਮਿਹਰ ਕਰੇਗਾ, ਦਾਤਾ ਭਲੀ ਕਰੇਗਾ, ਜ਼ਰਾ ਗੌਰ ਕਰਨਾ। ਤਾਂ ਜਦੋਂ ਇਹੀ ਗੱਲ ਬਾਰ-ਬਾਰ ਆਉਂਦੀ ਹੈ, ਕੋਈ ਬਣਦਾ, ਕੋਈ ਛੋਟਾ ਬੱਚੇ ਨੂੰ ਹੀ ਇੰਨੀ ਗੱਲ ਵੀ ਦਾਤਾ ਭਲੀ ਕਰੇਗਾ, ਚਿੰਤਾ ਨਾ ਕਰ, ਦਾਤਾ ਮੇਰੇ ਤਾਂ ਆਪੇ ਹੀ ਗੱਲ ਬਣ ਜਾਂਦੀ। ਜਦੋਂ ਬਚਪਨ ਤੋਂ ਹੀ ਨਿਆਣੇ ਨੂੰ ਇਹੀ ਕਹੀ ਜਾਣਾ ਤੂੰ ਨਿਕੰਮਾ, ਤੂੰ ਤੇਰੇ ਵੱਸ ਦਾ ਕੁਝ ਨਹੀਂ, ਉਹਦੇ ਅੰਦਰ ਇਹੀ ਗੱਲ ਫਿਰ ਹੌਲੀ ਹੌਲੀ ਜ਼ਿੰਦਗੀ ਜਦੋਂ ਸਾਹਮਣੇ ਲੈ ਕੇ ਆਉਂਦੀ ਹੈ, ਫਿਰ ਵੱਡਿਆਂ ਨੂੰ ਕਈ ਵਾਰੀ ਇਹ ਆਉਂਦਾ ਯਾਰ ਵੀ ਇਹ ਅਸੀਂ ਵਚਨ ਬੋਲਦੇ ਰਹੇ ਹਾਂ, ਇਹੀ ਗਲਤ ਆ। ਪਤਾ ਕਿਉਂ ਇਹ ਗੱਲਾਂ ਉਹੀ ਲੋਕ ਕਰਦੇ ਜਿਨ੍ਹਾਂ ਨੂੰ ਬਾਹਰ ਕੋਈ ਨਹੀਂ ਪੁੱਛਦਾ। ਜਿਹੜੇ ਆਪਣਿਆਂ ਨੂੰ ਵੱਢਦੇ ਨੇ ਨਾ, ਉਹ ਗੈਰਾਂ ਲਈ ਪੂਛ ਹਿਲਾਉਂਦੇ। ਇਹ ਗੱਲ ਯਾਦ ਰੱਖਣਾ, ਕਿਉਂਕਿ ਵਿਚਾਰ ਜਿਹੜਾ ਹੈ ਜਾਂ ਇਹ ਸ਼ਬਦ ਜਿਹੜੇ ਕੋਈ ਛੋਟੀ ਚੀਜ਼ ਨਹੀਂ ਹੈ। ਵਿਚਾਰ ਤਾਂ ਊਰਜਾ ਹੈ, ਐਨਰਜੀ ਹੈ। ਇਹ ਤੁਹਾਡੀ ਆਭਾ ਹੈ ਬਾਬਾ ਜੀ। ਇਹ ਤੁਹਾਡੀ ਆਭਾ ਨੂੰ, ਤੁਹਾਡੇ ਓਰੇ ਨੂੰ, ਤੁਹਾਡੇ ਫੈਸਲੇ ਨੂੰ, ਤੁਹਾਡੇ ਰਸਤੇ ਨੂੰ ਰਚਦੀ ਹੈ। ਇਸ ਲਈ ਯਾਦ ਰੱਖੋ, ਤੁਹਾਡੇ ਵਿਚਾਰ ਹੀ ਤੁਹਾਨੂੰ ਬੰਦੀ ਬਣਾ ਸਕਦੇ ਨੇ ਤੇ ਤੁਹਾਡੇ ਵਿਚਾਰ ਹੀ ਤੁਹਾਨੂੰ ਆਜ਼ਾਦ ਕਰ ਸਕਦੇ ਨੇ ਬਾਬਾ ਜੀ। ਇਨਸਾਨ ਕਹਿੰਦਾ ਹੈ ਮੈਂ ਇਹ ਬਣਨਾ ਚਾਹੁੰਦਾ ਹਾਂ, ਮੈਂ ਉਹ ਕਰਨਾ ਚਾਹੁੰਦਾ ਹਾਂ, ਪਰ ਉਸ ਦੀ ਚਾਹਤ ਸਿਰਫ ਸ਼ਬਦਾਂ ਵਿੱਚ ਰਹਿ ਜਾਂਦੀ ਹੈ। ਹੁਣ ਜਿਸ ਨੂੰ ਦਬਾਇਆ ਜਾਏਗਾ, ਉਹ ਘਰ ਬੈਠਾ ਹੀ ਇਹ ਕਹੀ ਜਾਵੇ ਕਿ ਮੈਂ ਇਹ ਕਰਨਾ ਚਾਹੁੰਦਾ, ਮੈਂ ਉਹ ਕਰੂੰ, ਉਹਨੂੰ ਕੁਝ ਨਹੀਂ ਹਾਸਲ ਹੋਣਾ। ਹਵਾ ਦੇ ਇੱਕ ਝੋਂਕੇ ਨਾਲ ਹੀ ਉੱਡ ਜਾਂਦੀ ਹੈ ਬਾਬਾ ਜੀ। ਜ਼ਰਾ ਸਮਝਣਾ, ਅਸਲ ਚਾਹਤ ਹੁੰਦੀ ਕੀ ਹੈ? ਜਿਵੇਂ ਕੋਈ ਪਿਆਸਾ ਰੇਗਿਸਤਾਨ ਵਿੱਚ ਤੁਰਦਾ ਹੋਵੇ ਨਾ, ਤਾਂ ਉਸ ਨੂੰ ਰੇਤ ਨਜ਼ਰ ਆਉਂਦੀ ਹੈ, ਨਾ ਤਾਰੇ ਨਾ ਦਰਖਤ। ਉਸ ਦੀਆਂ ਅੱਖਾਂ ਸਿਰਫ ਪਾਣੀ ਲੱਭਦੀਆਂ ਨੇ ਬਾਬਾ ਜੀ। ਨਾ ਉਸ ਨੂੰ ਰੇਤ ਨਜ਼ਰ ਆਉਂਦੀ ਹੈ, ਨਾ ਤਾਰੇ ਨਜ਼ਰ ਆਉਂਦੇ, ਨਾ ਦਰਖਤ, ਸਿਰਫ ਪਾਣੀ ਲੱਭ ਰਹੀਆਂ ਹੁੰਦੀਆਂ। ਇਹ ਹੁੰਦੀ ਹੈ ਗਹਿਰੀ ਚਾਹਤ। ਜੇ ਤੁਹਾਨੂੰ ਗਿਆਨ ਚਾਹੀਦਾ ਤਾਂ ਕਿਤਾਬਾਂ ਨਾਲ ਪ੍ਰੇਮ ਕਰੋ, ਧਿਆਨ ਕਰੋ, ਆਪਣੇ ਸਵਾਲਾਂ ਦੀ ਜੜ ਵਿੱਚ ਉਤਰ ਜਾਓ ਬਾਬਾ ਜੀ। ਜੇ ਤੁਹਾਨੂੰ ਸਿਹਤ ਚਾਹੀਦੀ ਹੈ ਤਾਂ ਸਵੇਰੇ ਉੱਠ ਕੇ ਕਸਰਤ ਕਰੋ, ਸਹੀ ਭੋਜਨ ਕਰੋ। ਜੇ ਤੁਹਾਨੂੰ ਆਤਮਿਕ ਸ਼ਾਂਤੀ ਚਾਹੀਦੀ ਹੈ ਤਾਂ ਆਪਣੀਆਂ ਆਦਤਾਂ ਨੂੰ ਬਦਲ ਦਿਓ। ਚਾਹਤ ਸਿਰਫ ਸੋਚ ਨਹੀਂ, ਚਾਹਤ ਨੂੰ ਜੀਵਨ ਬਣਾਉਣਾ ਪੈਂਦਾ ਹੈ। ਜੇ ਤੁਸੀਂ ਵੱਡੇ ਮੁਕਾਮਾਂ ਤੇ ਜਾਣਾ ਹੈ ਤਾਂ ਤੁਹਾਨੂੰ ਉਹ ਥਾਂ ਚੁਣਨੀ ਪੈਣੀ ਹੈ। ਇਸ ਨੂੰ ਸਮਝਣਾ। ਜਿਨ੍ਹਾਂ ਨੇ ਇਤਿਹਾਸ ਬਦਲੇ, ਉਹਨਾਂ ਦੀਆਂ ਚਾਹਤਾਂ ਆਮ ਨਹੀਂ ਸਨ। ਜੇ ਮਹਾਤਮਾ ਬੁੱਧ ਸਾਹਿਬ ਨੇ ਸਿਰਫ ਸੱਚ ਦੀ ਚਾਹਤ ਕੀਤੀ ਹੁੰਦੀ, ਰਾਜ ਮਹਿਲ ਛੱਡ ਕੇ ਉਹ ਜੰਗਲ ਚਲੇ ਗਏ ਬਾਬਾ ਜੀ। ਐਡੀਸਨ, ਜਿਨ੍ਹਾਂ ਨੇ ਰੋਸ਼ਨੀ ਦੀ ਸਿਰਫ, ਜਿਨ੍ਹਾਂ ਨੇ ਬਲਬ ਬਣਾਇਆ ਸੀ, ਜੇ ਉਹ ਸਿਰਫ ਰੋਸ਼ਨੀ ਦੀ ਚਾਹਤ ਕੀਤੀ ਉਹਨਾਂ ਨੇ ਤਾਂ ਹਨੇਰੇ ਵਿੱਚ ਬਲਬ ਜਲਾ ਦਿੱਤਾ। ਜ਼ਰਾ ਸਮਝਣਾ। ਇਸ ਲਈ ਜੋ ਇਨਸਾਨ ਚਾਹੁੰਦਾ ਹੈ, ਜੋ ਤੁਸੀਂ ਚਾਹੋਗੇ ਉਹੀ ਬਣੋਗੇ, ਉਹੀ ਬਣਦੇ ਜਾਏਗਾ। ਪਰ ਉਹ ਚਾਹ ਇੰਨੀ ਗਹਿਰੀ ਹੋਣੀ ਚਾਹੀਦੀ ਹੈ ਜਿੱਦਾਂ ਮਹਾਤਮਾ ਬੁੱਧ ਸਾਹਿਬ ਦੀ ਸੀ। ਜ਼ਰਾ ਗੌਰ ਕਰਨਾ। ਇਨਸਾਨ ਚਾਹਤ ਤਾਂ ਬਹੁਤ ਕੁਝ ਕਰਦਾ ਹੈ, ਪਰ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਜੇ ਹਾਰ ਗਿਆ ਤਾਂ, ਜੇ ਲੋਕ ਹੱਸਣ ਲੱਗ ਪਏ ਤਾਂ, ਜੇ ਦੁਨੀਆ ਨੇ ਠੁਕਰਾ ਦਿੱਤਾ ਤਾਂ। ਔਰ ਇਹ ਜ਼ਿਆਦਾਤਰ ਉਹਨਾਂ ਲੋਕਾਂ ਦੇ ਵਿੱਚ ਹੁੰਦਾ ਜਿਹੜੇ ਆਪ ਕਦੇ ਉੱਠ ਕੇ ਗਏ ਨਹੀਂ ਕਿਤੇ। ਔਰ ਆਪ ਤਾਂ ਇਨਸਾਨ ਦੇ ਅੰਦਰੋਂ ਇਹ ਗੱਲ ਬਾਅਦ ਚ ਆਉਂਦੀ ਹੈ, ਪਹਿਲਾਂ ਉਹਨਾਂ ਦੇ ਵੱਡੇ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਆ ਤੇ ਫਿਰ ਉਹ ਗੱਲਾਂ ਅੰਦਰ ਬਹਿ ਜਾਂਦੀਆਂ ਤੇ ਉਹੀ ਗੱਲਾਂ ਬਾਹਰ ਆਉਂਦੀਆਂ ਕਿ ਲੋਕ ਕੀ ਕਹਿਣਗੇ। ਭਾਈ, ਉਹ ਲੋਕਾਂ ਨੇ ਕੀ ਕਹਿਣਾ? ਜਿੱਦਣ ਤੂੰ ਤੁਰ ਗਿਆ ਦੁਨੀਆ ਤੋਂ, ਲੋਕਾਂ ਨੇ ਨਹੀਂ ਦੇਖਣਾ ਤੇਰੇ ਘਰ ਪਰਿਵਾਰ ਨੂੰ। ਜ਼ਰਾ ਸਮਝ ਲਓ, ਇਸ ਗੱਲ ਨੂੰ ਸਮਝਣਾ। ਲੋਕਾਂ ਨੇ ਥੋੜ੍ਹੀ ਦੇਖਣਾ, ਲੋਕਾਂ ਨੇ ਦੰਦ ਕੱਢਣੇ ਆ ਕਿ ਚਲੋ ਵਧੀਆ, ਇਹ ਟੱਬਰ ਗਿਆ। ਇਸ ਨੂੰ ਸਮਝਣਾ। ਇਸ ਕਰਕੇ ਸਿਆਣੇ ਜਿਹੜੇ ਲੋਕ ਹੈ, ਹਜ਼ਰਤ ਮੌਲਾ ਅਲੀ ਮੁਸ਼ਕਲ ਕੁਸ਼ਾ ਕਹਿੰਦੇ ਜੇ ਜੀਂਦੇ ਜੀ ਤੂੰ ਉਹ ਹੱਲ ਨਾ ਕਰ ਸਕਿਆ ਕਿ ਤੇਰੀ ਪਿਛਲੀ ਪੀੜ੍ਹੀ ਨੂੰ, ਅਗਲੀ ਪੀੜ੍ਹੀ ਨੂੰ ਜਿਹੜੀ ਹੈ ਉਹ ਹਾਸਿਆਂ ਦਾ ਪਾਤਰ ਨਾ ਬਣਨ, ਐਸੇ ਕਰਮ ਕਰ ਕਿ ਉਹ ਹਾਸਿਆਂ ਦਾ ਪਾਤਰ ਨਾ ਬਣਨ, ਉਹਨਾਂ ਦਾ ਕੋਈ ਮਜ਼ਾਕ ਨਾ ਉਡਾਵੇ। ਔਰ ਜੀਂਦੇ ਜੀ ਐਸਾ ਕਰਮ ਕਰ ਲੈ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਦੇਖੋ, ਐਸੇ ਉਹ ਫਕੀਰ ਲੋਕ ਨੇ, ਮਹਾਤਮਾ ਲੋਕ ਨੇ, ਉਹਨਾਂ ਨੇ ਫਰਮਾਏ ਆ ਬਾਬਾ ਜੀ, ਐਵੇਂ ਤਾਂ ਨਹੀਂ ਫਰਮਾਇਆ। ਸੋ ਕਰਮ ਨੂੰ ਪ੍ਰਧਾਨ ਹੈ, ਪਰ ਕਰਮ ਵੀ ਐਸਾ ਹੋਵੇ ਸੋਚ ਸਮਝ ਕੇ ਵਿਚਾਰ ਕੇ ਚੱਲਣਾ। ਕਈ ਵਾਰੀ ਇੱਕ ਪੀੜ੍ਹੀ ਕੋਲ ਹੁੰਦਾ ਹੈ, ਪੈਸੇ ਹੁੰਦੇ ਆ, ਉਹ ਐਸੀ ਜਗ੍ਹਾ ਲਾ ਕੇ ਬਹਿ ਜਾਂਦਾ ਤਾਂ ਮੁੜ ਕੇ ਪਿੱਛੇ ਵਾਲੇ ਅੱਗੇ ਪਿੱਛੇ ਦੇਖਦੇ ਰਹਿੰਦੇ ਵੀ ਕਰੀਏ ਤੇ ਕਰੀਏ ਕੀ। ਬੜਾ ਕੁਛ ਹੈ ਇੱਦਾਂ ਦਾ ਬਾਬਾ ਜੀ, ਦੁਨੀਆ ਦੇ ਵਿੱਚ ਬਹੁਤ ਕੁਛ ਹੈ। ਇਸ ਕਰਕੇ ਬੜਾ ਸੋਚ ਸਮਝ ਕੇ, ਕਿਉਂਕਿ ਉਹ ਇਹਨਾਂ ਗੱਲਾਂ 'ਚ ਅੜੇ ਹੁੰਦੇ ਆ ਕਿ ਲੋਕ ਕੀ ਕਹਿਣਗੇ। ਔਰ ਇਹ ਸਭ ਤੋਂ ਵੱਡਾ ਰੋਗ ਹੈ ਕਿ ਕੀ ਕਹਿਣਗੇ ਲੋਕ। ਔਰ ਬੜੀ ਦੁਨੀਆ ਜੋ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਰਫ ਲੋਕਾਂ ਕਰਕੇ ਹੀ ਬਰਬਾਦੀ ਦੇ ਰਾਹ 'ਤੇ ਵੀ ਤੋਰ ਦਿੰਦੀ ਆ। ਉਹ ਕੁਛ ਕਹਿੰਦਾ, ਇਹ ਕੁਛ ਕਹਿੰਦੇ ਆ, ਬਸ ਉੱਥੇ ਹੀ ਕਨਫਲਿਕਸ਼ਨਾਂ ਸ਼ੁਰੂ ਹੋ ਜਾਂਦੀਆਂ ਬਾਬਾ ਜੀ। ਇਸ ਕਰਕੇ ਬੜਾ ਸੋਚ ਸਮਝ ਕੇ ਤੁਰਨਾ ਚਾਹੀਦਾ। ਤੇ ਕੀ ਕਹਿਣਗੇ ਲੋਕ, ਤੇ ਲੋਕਾਂ ਨੂੰ ਕਹਿਣ ਦਿਓ, ਲੋਕਾਂ ਨੂੰ ਕਹਿਣ ਦਿਓ। 13 ਦੂਣਾ 26 ਹੈ ਤੇ 26 ਰਹਿਣ ਦੇ, ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਸੋ ਯਾਦ ਰੱਖੋ, ਇਹ ਡਰ ਤੇ ਸ਼ੱਕ ਉਹ ਜ਼ਹਿਰ ਹੈ ਜੋ ਚਾਹਤ ਦੀਆਂ ਜੜ੍ਹਾਂ ਸੁਕਾ ਦਿੰਦੇ ਆ ਬਾਬਾ ਜੀ। ਡਰ ਅਸਲ ਨਹੀਂ ਹੁੰਦਾ ਕਦੇ ਵੀ, ਡਰ ਤਾਂ ਸਿਰਫ ਤੁਹਾਡੀ ਕਲਪਨਾ ਹੁੰਦੀ ਹੈ ਭਵਿੱਖ ਬਾਰੇ ਜੋ ਅਜੇ ਆਇਆ ਹੀ ਨਹੀਂ। ਤੁਸੀਂ ਆਪਣੇ ਮਨ ਨਾਲ ਡਰ ਰਚਦੇ ਹੋ, ਫਿਰ ਉਸੇ ਵਿੱਚ ਜੀਂਦੇ ਰਹਿੰਦੇ ਹੋ। ਇੱਕ ਆਵਾਜ਼ ਤੁਹਾਡੇ ਅੰਦਰ ਰਹਿੰਦੀ ਹੈ, ਹਾਂ ਤੂੰ ਕਰ ਸਕਦਾ ਹੈ। ਦੂਜੀ ਕਹਿੰਦੀ ਹੈ ਨਹੀਂ, ਇਹ ਤੇਰੇ ਵੱਸ ਦੀ ਗੱਲ ਨਹੀਂ। ਤੇ ਤੁਸੀਂ ਉਹੀ ਬਣਦੇ ਹੋ ਜਿਸ ਦੀ ਆਵਾਜ਼ ਨੂੰ ਤੁਸੀਂ ਸੁਣਦੇ ਹੋ। ਡਰ ਕਹਿੰਦਾ ਸੁਰੱਖਿਅਤ ਰਹਿਣ ਵਿੱਚ, ਸੁਰੱਖਿਆ ਦੇ ਵਿੱਚ ਅਕਲਮੰਦੀ ਹੈ, ਪਰ ਯਾਦ ਰੱਖ, ਸੁਰੱਖਿਆ ਵਿੱਚ ਜੀਣ ਵਾਲੇ ਕਦੇ ਮਹਾਨ ਨਹੀਂ ਬਣਦੇ, ਉਹ ਸਿਰਫ ਭੀੜ ਵਿੱਚ ਗਵਾਚ ਜਾਂਦੇ ਨੇ ਬਾਬਾ ਜੀ, ਗੁੰਮ ਹੋ ਜਾਂਦੇ ਨੇ। ਜਿਸ ਨੇ ਡਰ ਨੂੰ ਹਰਾ ਦਿੱਤਾ, ਉਹੀ ਜੀਵਨ ਦਾ ਸੱਚਾ ਫਤਿਹਕਾਰ ਹੋਇਆ ਬਾਬਾ ਜੀ, ਉਸੇ ਨੇ ਫਤਿਹ ਹਾਸਲ ਕੀਤੀ ਹੈ। ਲੋਕੀ ਕਹਿੰਦੇ ਨੇ ਮੇਰੀਆਂ ਹਾਲਾਤਾਂ ਬੁਰੀਆਂ ਨੇ, ਮੇਰਾ ਪਰਿਵਾਰ ਮੇਰੇ ਨਾਲ ਨਹੀਂ, ਸਮਾਜ ਮੇਰੇ ਵਿਰੁੱਧ ਹੈ, ਤਾਂ ਭਾਈ ਉਹ ਤਾਂ ਰਹਿਣਾ ਹੀ ਹੈ।
ਪਰਿਵਾਰ ਕਿਹਦੇ ਨਾਲ ਹੋਇਆ ਅੱਜ ਤੱਕ? ਹਾਲਾਤ ਕਿਹਦੇ ਚੰਗੇ ਹੋਏ? ਹਾਲਾਤ ਕਿਸੇ ਨੂੰ ਛੋਟਾ ਨਹੀਂ ਕਰ ਰਹੇ, ਕਿਸੇ ਨੂੰ ਵੱਡਾ ਨਹੀਂ ਕਰ ਰਹੇ। ਵੱਡਾ ਉਹ ਬਣਦਾ ਹੈ ਜੋ ਹਾਲਾਤਾਂ ਨੂੰ ਪੌੜੀ ਬਣਾ ਲੈਂਦਾ, ਛੋਟਾ ਉਹ ਰਹਿ ਜਾਂਦਾ ਹੈ ਜੋ ਹਾਲਾਤਾਂ ਨੂੰ ਬਹਾਨਾ ਬਣਾ ਲੈਂਦਾ। ਇੱਕ ਹੀ ਹਾਲਾਤ ਵਿੱਚ ਦੋ ਮਨੁੱਖ ਹੋ ਸਕਦੇ ਨੇ, ਇੱਕ ਟੁੱਟ ਜਾਂਦਾ ਹੈ, ਦੂਜਾ ਹੋਰ ਮਜ਼ਬੂਤ ਹੋ ਜਾਂਦਾ ਹੈ। ਪਰ ਮੈਂ ਪਹਿਲਾਂ ਦੱਸਿਆ ਵੀ ਤੋੜ ਟੁੱਟਿਆ ਜਿਹੜਾ ਹੋਏਗਾ ਨਾ, ਉਹਦੇ ਵਿੱਚ ਸ਼ੁਰੂ ਤੋਂ ਹੀ ਇਹ ਗੱਲਾਂ ਪਾ ਦਿੱਤੀਆਂ ਹੋਣਗੀਆਂ ਜਿਹੜੀਆਂ ਆਪਾਂ ਪਹਿਲਾਂ ਕਹੀਆਂ, ਉਹ ਤਾਂ ਟੁੱਟਦਾ ਹੈ। ਮਜ਼ਬੂਤ ਜਿਹੜਾ ਹੈ ਉਹਨੂੰ ਪਹਿਲਾਂ ਹੀ ਇਹ ਸਿਖਾਇਆ ਗਿਆ ਵੀ ਚਿੰਤਾ ਨਾ ਕਰ। ਫਰਕ ਸਿਰਫ ਨਜ਼ਰੀਏ ਦਾ ਹੁੰਦਾ ਹੈ ਬਾਬਾ ਜੀ। ਜੈਸੀ ਸਿੱਖਿਆ ਦਿਓਗੇ ਵੈਸਾ ਹੀ ਅੱਗੇ ਰੰਗ ਆਏਗਾ। ਜੇ ਤੁਸੀਂ ਸਮਝ ਲਏ ਕਿ ਮੁਸ਼ਕਲ ਸਿਖਲਾਈ ਦੇਣ ਆਈ ਹੈ, ਕਿ ਜਿਹੜੀ ਕੋਈ ਮੁਸ਼ਕਲ ਆਈ, ਕੋਈ ਮੁਸੀਬਤ ਆਈ, ਉਹ ਮੈਨੂੰ ਸਿੱਖਿਆ ਦੇਣ ਆਈ ਹੈ, ਤਾਂ ਮੁਸ਼ਕਲ ਤੁਹਾਡਾ ਅਧਿਆਪਕ ਬਣ ਜਾਵੇਗੀ। ਪਰ ਜੇ ਤੁਸੀਂ ਸਮਝ ਲਿਆ ਕਿ ਮੁਸ਼ਕਲ ਤੁਹਾਨੂੰ ਤੋੜਨ ਆਈ ਹੈ, ਤਾਂ ਉਹ ਤੁਹਾਨੂੰ ਤੋੜ ਦੇਵੇਗੀ ਬਾਬਾ ਜੀ। ਸੋ ਇਹ ਗੱਲ ਯਾਦ ਰੱਖਣਾ, ਹਾਲਾਤ ਰੇਤ ਦੇ ਦਾਣੇ ਹਨ, ਜੇ ਸੀਪ ਉਹਨੂੰ ਸਵੀਕਾਰ ਕਰ ਲਵੇ ਤਾਂ ਉਹੀ ਦਾਣਾ ਮੋਤੀ ਬਣ ਜਾਂਦਾ ਹੈ। ਤੇ ਤੁਹਾਡਾ ਜੀਵਨ ਵੀ ਉਹੀ ਹੈ। ਹਾਲਾਤਾਂ ਨੂੰ ਸਹੀ ਨਜ਼ਰੀਏ ਨਾਲ ਫੜ ਲਓ, ਉਹੀ ਹਾਲਾਤ ਮੋਤੀ ਬਣ ਜਾਣਗੇ। ਇਹੀ ਫਕੀਰਾਂ ਦਾ ਕਹਿਣਾ ਹੈ ਬਾਬਾ ਜੀ। ਚਾਹਤ ਰੱਖਣਾ ਬੜੀ ਆਸਾਨ ਗੱਲ ਹੈ। ਹਰ ਕੋਈ ਚਾਹੁੰਦਾ ਹੈ ਕਿ ਮੈਂ ਆਹ ਕਰਾਂ, ਮੈਂ ਉਹ ਕਰਾਂ, ਜਾਂ ਇਹ ਹੋ ਜਾਵੇ, ਉਹ ਹੋ ਜਾਵੇ, ਪਰ ਚਾਹਤ ਨੂੰ ਹਕੀਕਤ ਵਿੱਚ ਲੈ ਜਾਣ ਲਈ ਇੱਕ ਪੁਲ ਚਾਹੀਦਾ ਹੈ ਔਰ ਉਸ ਪੁਲ ਨੂੰ ਬਣਾਉਣ ਵਾਸਤੇ ਬੜੀ ਦੁਨੀਆ ਨਾਲ ਲੜਨਾ ਪੈਂਦਾ ਹੈ। ਤੁਹਾਡੇ ਆਪਣੇ ਤੁਹਾਨੂੰ ਛੱਡ ਜਾਂਦੇ ਨੇ। ਉਸ ਦਾ ਨਾਮ ਹੈ ਅਨੁਸ਼ਾਸਨ, ਡਿਸਿਪਲਿਨ। ਬਿਨਾਂ ਅਨੁਸ਼ਾਸਨ ਦੇ ਚਾਹਤ ਉਸ ਕਾਰ ਵਰਗੀ ਹੈ ਜਿਸ ਵਿੱਚ ਇੰਜਣ ਨਹੀਂ ਬਾਬਾ ਜੀ, ਉਹ ਕਿਤੇ ਨਹੀਂ ਜਾਵੇਗੀ। ਜੇ ਤੁਹਾਨੂੰ ਸਿਹਤ ਚਾਹੀਦੀ ਹੈ ਤਾਂ ਰੋਜ਼ਾਨਾ ਕਸਰਤ ਕਰਨੀ ਪਵੇਗੀ। ਜੇ ਗਿਆਨ ਚਾਹੀਦਾ ਹੈ ਤਾਂ ਪੜ੍ਹਨਾ ਪਵੇਗਾ, ਧਿਆਨ ਕਰਨਾ ਪਵੇਗਾ। ਜੇ ਰੂਹਾਨੀ ਰਾਹ ਚਾਹੀਦਾ ਹੈ ਤਾਂ ਆਪਣੀ ਨਫਸਾਨੀ ਕਮਜ਼ੋਰੀਆਂ ਨੂੰ ਜਿੱਤਣਾ ਪਵੇਗਾ। ਅਨੁਸ਼ਾਸਨ ਕੋਈ ਕੈਦ ਨਹੀਂ, ਅਨੁਸ਼ਾਸਨ ਹੀ ਆਜ਼ਾਦੀ ਹੈ ਬਾਬਾ ਜੀ। ਆਜ਼ਾਦੀ ਆਪਣੇ ਆਲਸ ਤੋਂ, ਆਪਣੇ ਡਰ ਤੋਂ, ਆਪਣੇ ਅਹੰਕਾਰ ਤੋਂ। ਨਦੀ ਜਦੋਂ ਤੱਕ ਕਿਨਾਰਿਆਂ ਵਿੱਚ ਵਹਿੰਦੀ ਹੈ ਤਾਂ ਜੀਵਨ ਦਿੰਦੀ ਹੈ, ਪਰ ਜਦੋਂ ਬਿਖਰ ਜਾਂਦੀ ਹੈ ਤਾਂ ਸਿਰਫ ਚਿੱਕੜ ਬਣਦੀ ਹੈ, ਹੋਰ ਕੁਛ ਨਹੀਂ। ਸੋ ਇਸ ਕਰਕੇ ਅਨੁਸ਼ਾਸਨ ਉਹ ਕਿਨਾਰੇ ਹਨ ਜੋ ਤੁਹਾਡੀ ਊਰਜਾ ਨੂੰ ਰਾਹ ਦਿੰਦੇ ਨੇ ਬਾਬਾ ਜੀ। ਮਨੁੱਖ ਉਹੀ ਬਣਦਾ ਹੈ ਜੋ ਉਹ ਗਹਿਰਾਈ ਨਾਲ ਚਾਹੁੰਦਾ ਹੈ, ਪਰ ਯਾਦ ਰੱਖੋ, ਇਹ ਚਾਹਤ ਉੱਚੇ ਵਿਚਾਰਾਂ ਨਾਲ, ਅਨੁਸ਼ਾਸਨ ਦੀ ਅੱਗ ਨਾਲ ਔਰ ਹਿੰਮਤ ਦੇ ਨਾਲ ਜਿਹੜੀ ਹੈ ਉਹ ਜੁੜੀ ਹੋਣੀ ਚਾਹੀਦੀ ਹੈ। ਇਹੀ ਸੂਫੀ ਰਾਵਾਂ ਦਾ ਕਹਿਣਾ ਹੈ ਬਾਬਾ ਜੀ। ਜਿਹੜਾ ਹੈ ਕਿਸਮਤ ਦੀ ਗੱਲ, ਇਹ ਵੀ ਉਹਨਾਂ ਫਰਮਾਇਆ, ਇਹ ਬਾਹਰੋਂ ਨਹੀਂ ਆਉਂਦੇ, ਇਹ ਤੁਹਾਡੇ ਅੰਦਰੋਂ ਜੰਮਦੇ ਹੈ। ਜਿਵੇਂ ਤੁਸੀਂ ਸੋਚਦੇ ਹੋ, ਜਿਵੇਂ ਤੁਸੀਂ ਚਾਹੁੰਦੇ ਹੋ, ਜਿਵੇਂ ਤੁਸੀਂ ਜੀਂਦੇ ਹੋ, ਉਹੀ ਤੁਹਾਡਾ ਭਵਿੱਖ ਬਣਦਾ ਹੈ, ਜਿਵੇਂ ਤੁਹਾਡੇ ਫੈਸਲੇ ਹੁੰਦੇ ਆ। ਇਸੇ ਲਈ ਆਪਣੇ ਫੈਸਲੇ ਕਿਸੇ ਨੂੰ ਨਾ ਲੈਣ ਦਿਓ, ਭਾਵੇਂ ਤੁਹਾਡਾ ਕੋਈ ਵੱਡਾ ਹੈ, ਭਾਵੇਂ ਕੋਈ ਕਿੰਨਾ ਕਰੀਬੀ ਹੈ, ਭਾਵੇਂ ਕੋਈ ਆਪਣਾ ਹੈ ਤੇ ਭਾਵੇਂ ਕੋਈ ਬੇਗਾਨਾ ਹੈ।
ਕਿਉਂਕਿ ਜਦੋਂ 30 ਸਾਲਾਂ ਦਾ ਬੰਦਾ ਟੱਪਦਾ ਨਾ, ਜੋ 30 ਸਾਲ ਲੰਘ ਗਏ, ਫਿਰ ਉਸ ਨੂੰ ਇਹ ਅਹਿਸਾਸ ਹੁੰਦਾ ਕਿ ਯਾਰ ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਇਹਨਾਂ ਦੇ ਉੱਤੇ ਛੱਡ ਦਿੱਤੇ, ਇਹਨਾਂ ਤੇ ਛੱਡ ਤੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਜੇ ਉਹ ਕੋਲ ਹੈ ਉਹਨੂੰ ਲਾਉਣਾ ਕਿੱਥੇ ਹੈ। ਜ਼ਰਾ ਸਮਝਣਾ, ਉਦੋਂ ਇਨਸਾਨ ਨੂੰ ਜਦੋਂ ਅੱਖਾਂ ਖੋਲ੍ਹਦੀਆਂ ਨਾ, ਉਦੋਂ ਕਰ ਕੁਛ ਨਹੀਂ ਸਕਦਾ, ਉਦੋਂ ਹੱਥ ਪੱਲੇ ਕੁਛ ਨਹੀਂ ਹੁੰਦਾ ਵੀ ਕਰੇ ਕੀ। ਇਸ ਲਈ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਲਓ। ਇਹ ਬਿਲਕੁਲ ਸੱਚ ਹੈ, ਇਹਦੇ 'ਚ ਕੋਈ ਝੂਠੀ ਰਾਏ ਨਹੀਂ। ਦੁਨੀਆ ਨੂੰ ਨਾ ਲੈਣ ਦਿਓ ਆਪਣੀ ਜ਼ਿੰਦਗੀ ਦੇ। ਦੁਨੀਆ ਹੀ ਹੈ ਬਾਬਾ ਜੀ ਸਾਰੇ, ਜੋ ਕੁਛ ਹੈ ਸਭ ਦੁਨੀਆ ਹੈ। ਸੋ ਇਹ ਗੱਲ ਯਾਦ ਰੱਖਣਾ, ਉਹੀ ਤੁਹਾਡਾ ਭਵਿੱਖ ਬਣ ਜਾਂਦਾ ਹੈ। ਇਸ ਲਈ ਆਪਣੇ ਡਰ ਨੂੰ ਛੱਡੋ, ਆਪਣੇ ਸ਼ੱਕ ਨੂੰ ਸਾੜ ਦਿਓ, ਆਪਣੀ ਚਾਹਤ ਨੂੰ ਇੰਨਾ ਗਹਿਰਾ ਕਰ ਲਓ ਕਿ ਉਹ ਹਰ ਸਾਹ ਵਿੱਚ ਵਸ ਜਾਵੇ। ਫਿਰ ਇਹ ਫਕੀਰ ਲੋਕ ਕਹਿੰਦੇ, ਦੇਖਣਾ ਕਿ ਪੂਰਾ ਉਹ ਬ੍ਰਹਮਾਂਡ ਜਿਹੜਾ ਹੈ ਤੁਹਾਡਾ ਰਸਤਾ ਸਾਫ਼ ਕਰਨ ਲੱਗ ਪਵੇਗਾ। ਜੋ ਤੁਸੀਂ ਚਾਹੋਗੇ ਉਹੀ ਬਣ ਜਾਓਗੇ। ਔਰ ਇਹ ਕੋਈ ਵਾਅਦਾ ਨਹੀਂ ਹੈ, ਇਹ ਇੱਕ ਸੂਫੀ ਫਕੀਰਾਂ ਦੀਆਂ ਫਰਮਾਈਆਂ ਹੋਈਆਂ ਸੱਚਾਈਆਂ ਹੈ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ ਬਾਬਾ ਜੀ।